ਅਸੀਂ ਪਿੰਡ ਧੂਰੀ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਵੀ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ।
ਆ ਕੇ ਤੁਹਾਡੇ 'ਚ ਮੈਨੂੰ ਆਉਣ ਦਾ ਮੌਕਾ ਮਿਲਿਆ। ਸਭ ਤੋਂ ਪਹਿਲਾਂ ਤੁਹਾਨੂੰ ਸਭ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਜਿਹੜੀ ਇਹ ਮੀਟਿੰਗ ਹੈ ਯੁੱਧ ਨਸ਼ਿਆਂ ਵਿਰੁੱਧ, ਇਹ ਮਾਨਯੋਗ ਸੀਐਮ ਸਾਹਿਬ ਨੇ ਸਟਾਰਟ ਕੀਤੀ ਹੈ ਮੁਹਿੰਮ। ਪੰਜਾਬ ਪੁਲਿਸ ਤਾਂ ਇਹਦੇ ਵਿੱਚ ਸ਼ੁਰੂ ਤੋਂ ਹੀ ਲੱਗੀ ਹੋਈ ਸੀ, ਪਰ ਜਦੋਂ ਦੀ ਸਰਕਾਰ ਹੋਂਦ ਵਿੱਚ ਆਈ, ਇਹਨਾਂ ਨੇ ਸਾਨੂੰ ਬਿਲਕੁਲ ਹੀ ਫ੍ਰੀ ਹੈਂਡ ਛੱਡਿਆ ਕਿ ਤੁਸੀਂ ਬਾਕੀ ਸਾਰੇ ਕੰਮ ਬਾਅਦ ਦੇ ਵਿੱਚ ਨੇ, ਪਹਿਲਾਂ ਨਸ਼ੇ ਵਾਲਾ ਜਿਹੜਾ ਕੋਹੜ ਹੈ ਇਹਨੂੰ ਜੜ੍ਹ ਤੋਂ ਵੱਢਣਾ ਹੈ। ਸੋ ਅਸੀਂ ਜਦੋਂ ਦਾ ਮੈਂ ਡਿਪਾਰਟਮੈਂਟ ਜੁਆਇਨ ਕੀਤਾ, ਅਸੀਂ ਉਦੋਂ ਤੋਂ ਹੀ ਇਸ ਮੁਹਿੰਮ ਦੇ ਵਿੱਚ ਸਾਡੇ ਸੀਨੀਅਰ ਅਫਸਰ ਸਾਰੇ ਸਾਨੂੰ ਸ਼ੁਰੂ ਤੋਂ ਗਾਈਡ ਕਰਦੇ ਆ ਰਹੇ ਨੇ ਤੇ ਅਸੀਂ ਉਦੋਂ ਤੋਂ ਹੀ ਲੱਗੇ ਹੋਏ ਹਾਂ। ਹੁਣ ਲੋੜ ਹੈ ਕਿ ਤੁਹਾਡਾ ਸਾਥ ਸਾਨੂੰ ਦਿਲੋਂ ਚਾਹੀਦਾ ਹੈ। ਦਿਲੋਂ ਦਾ ਮਤਲਬ ਇਹ ਹੈ ਕਿ ਅਸੀਂ ਬੰਦੇ ਨੂੰ ਫੜ ਕੇ ਅੰਦਰ ਦੇ ਦਿੰਦੇ ਹਾਂ ਤਾਂ ਆਮ ਗੱਲਾਂ ਚੱਲਣ ਲੱਗ ਜਾਂਦੀਆਂ ਨੇ ਕਿ ਦੇਖੋ ਜੀ, ਉਹ ਬੰਦਾ ਫੜ ਕੇ ਚੱਕਿਆ ਸੀ ਪੁਲਿਸ ਨੇ ਤੇ ਉਹਦਾ ਪੰਦਰਾਂ ਦਿਨਾਂ ਬਾਅਦ ਬਾਹਰ ਆ ਕੇ ਤੁਰਿਆ ਫਿਰਦਾ ਮੁਹੱਲੇ 'ਚ, ਫਿਰ ਇੱਥੇ ਹੀ ਅੱਖਾਂ ਕੱਢਦਾ ਹੈ। ਤੇ ਸੋ ਉਹਦੇ ਲਈ ਤੁਹਾਡੇ ਤੁਹਾਡਾ ਸਾਥ ਇਹ ਹੈ ਕਿ ਆਪਾਂ ਨੇ ਉਸ ਬੰਦੇ ਦੀ ਜ਼ਮਾਨਤ ਨਹੀਂ ਕਰਾਉਣੀ, ਕਿਉਂਕਿ ਜਦੋਂ ਆਪਾਂ ਉਹਦੀ ਜ਼ਮਾਨਤ ਨਹੀਂ ਕਰਾਵਾਂਗੇ ਤਾਂ ਉਹ ਜੇਲ੍ਹ ਦੇ ਵਿੱਚ ਹੀ ਬੈਠੂਗਾ ਮਹੀਨਾ ਦੋ ਮਹੀਨੇ। ਜਿੰਨਾ ਚਿਰ ਬੰਦਾ ਜੇਲ੍ਹ ਦੇ ਅੰਦਰ ਲਾਊਗਾ ਤਾਂ ਉਹਨੂੰ ਕੋਈ ਅਕਲ ਆਊ ਅਕਲ ਆਊਗੀ। ਜੇ ਉਹ ਹਫ਼ਤੇ ਬਾਅਦ ਹੀ ਤੁਸੀਂ ਜ਼ਮਾਨਤ ਕਰਾ ਲਈ, ਉਹਦੀ ਜ਼ਮਾਨਤ ਕਰਾ ਕੇ ਉਹ ਦੁਬਾਰਾ ਫੇਰ ਤੁਹਾਡੇ ਮੁਹੱਲੇ 'ਚ ਆ ਕੇ ਤੁਹਾਡੇ ਬੱਚੇ ਤੁਹਾਡੇ ਹੀ ਬੱਚਿਆਂ ਨੂੰ ਨਸ਼ੇ ਦੇਣੇ ਨੇ ਉਹਨੇ। ਉਹ ਹੁਣ ਇੱਥੋਂ ਪਾਕਿਸਤਾਨ ਥੋੜ੍ਹੀ ਜਾਊਗਾ ਨਸ਼ਾ ਵੇਚਣ। ਜੇ ਇੱਥੇ ਦਾ ਨਸ਼ਾ ਕੋਈ ਵੇਚਣ ਵਾਲਾ ਬੰਦਾ ਤਾਂ ਉਹ ਇੱਥੋਂ ਦੇ ਮੁਹੱਲੇ ਦੇ ਵਿੱਚ, ਤੁਹਾਡੇ ਘਰ ਦੇ ਵਿੱਚ ਤੁਹਾਡੇ ਬੱਚੇ ਨੂੰ ਨਸ਼ਾ ਵੇਚੂਗਾ ਨਾ। ਸੋ ਲੋੜ ਹੈ ਆਪਾਂ ਨੂੰ ਸਾਰਿਆਂ ਨੂੰ ਜਾਗਰੂਕ ਹੋਣ ਦੀ।
ਕਰ ਸਕੀਏ। ਧੰਨਵਾਦ।
ਬਹੁਤ ਬਹੁਤ ਮਿਹਰਬਾਨੀ ਬੀਡੀਪੀਓ ਸਾਹਿਬ ਸਰਦਾਰ ਜਸਵਿੰਦਰ ਸਿੰਘ ਜੀ। ਉਹਨਾਂ ਨੇ ਆਪਾਂ ਨੂੰ ਇਹ ਸਮਝਾਉਣ ਦਾ ਯਤਨ ਕੀਤਾ ਹੈ, ਕਿਉਂਕਿ ਉਹਨਾਂ ਨੇ ਇਹ ਜ਼ਿੰਦਗੀ ਹੰਢਾਈ ਹੈ। ਸਮੇਂ ਦੀ ਰਫ਼ਤਾਰ ਹੈ, ਇਹ ਕਿਸੇ ਦੇ ਵੱਸ 'ਚ ਨਹੀਂ।
ਪੰਜਾਬੀ ਕਿਸੇ ਟਾਈਮ ਉਹ ਸ਼ਾਨਮੱਤਾ ਇਤਿਹਾਸ ਜਦੋਂ ਆਪਾਂ ਪੜ੍ਹਦੇ ਹਾਂ, ਇੱਕ ਬਹਾਦਰ ਕੌਮ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਬਹਾਦਰ ਅੱਜ ਵੀ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਪਰ ਕਿਤੇ ਨਾ ਕਿਤੇ ਸਾਨੂੰ ਉਸ ਤਰ੍ਹਾਂ ਦੇ ਰੋਲ ਮਾਡਲ ਬਣਾ ਕੇ ਨਹੀਂ ਉਤਾਰਿਆ ਗਿਆ ਜਿਹੜੇ ਅਸੀਂ ਹਾਂ।
ਮਾਨ ਚੇਅਰਮੈਨ ਸਰਦਾਰ ਰਾਜਵੰਤ ਸਿੰਘ ਜੀ ਘੁੱਲੀ, ਸਾਡੇ ਬਹੁਤ ਹੀ ਸਤਿਕਾਰਯੋਗ ਡੀਐਸਪੀ ਦਮਨਵੀਰ ਜੀ, ਐਸਐਚਓ ਸਾਹਿਬ, ਸਾਡੇ ਹੈਲਥ ਡਿਪਾਰਟਮੈਂਟ ਦੀ ਟੀਮ, ਸਾਡੇ ਧੂਰੇ ਪਿੰਡ ਦੇ ਸਰਪੰਚ ਬਾਈ ਅਮਨ ਜੀ, ਸਮੁੱਚੀ ਪੰਚਾਇਤ, ਆਓ ਰਲ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਯੁੱਧ ਨਸ਼ਿਆਂ ਵਿਰੁੱਧ ਜਿਹੜੀ ਇਹ ਸਕੀਮ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਚਲਾਈ ਹੈ, ਜਿਹੜੀ ਇਹ ਮੁਹਿੰਮ ਚਲਾਈ ਹੈ, ਇਹ ਇੱਕ ਫਾਰਮੈਲਿਟੀ ਦੇ ਤੌਰ ਤੇ ਨਹੀਂ ਚਲਾਈ। ਨਾ ਕੋਈ ਇਲੈਕਸ਼ਨਾਂ ਨੇ, ਨਾ ਅਸੀਂ ਕੋਈ ਵੋਟ ਦੀ ਮੰਗ ਕਰਨ ਆਏ ਆ। ਅਸੀਂ ਤਾਂ ਇੱਕ ਜਿਹੜਾ ਕੋਹੜ ਹੈ, ਜਿਹੜਾ ਨਸ਼ੇ ਦਾ ਕੋਹੜ ਹੈ, ਉਹਨੂੰ ਵੱਢਣ ਦੀ ਗੱਲ ਕਰਨ ਆਏ ਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕੱਲ ਅਸੀਂ ਚਾਰ ਬੰਦੇ ਸੰਗਰੂਰ।
ਉਹਨਾਂ ਦਾ ਮੈਂ ਜੀ ਆਇਆਂ ਨੂੰ ਆਖਦਾ ਹਾਂ ਅਤੇ ਮੈਂ ਇੱਥੇ ਬਤੌਰ ਬੀਡੀਪੀਓ ਧੂਰੀ ਨਹੀਂ, ਬਲਕਿ ਪੰਜਾਬ ਸਰਕਾਰ ਦਾ ਇੱਕ ਸੇਵਕ, ਇੱਕ ਨੁਮਾਇੰਦਾ ਬਣ ਕੇ ਹਾਜ਼ਰ ਹੋਇਆ ਹਾਂ ਤੇ ਤੁਹਾਡੇ ਸਭ ਦੇ ਵਿੱਚ ਇੱਕ ਬੇਨਤੀ ਲੈ ਕੇ ਆਏ ਹਾਂ ਕਿ ਜਿਹੜੀ ਮਾਨ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਸ਼ੁਰੂ ਕੀਤਾ ਗਿਆ ਹੈ, ਇਸ ਵਿੱਚ ਸਰਕਾਰ ਵੱਲੋਂ ਅਤੇ ਪ੍ਰਸ਼ਾਸਨ ਵੱਲੋਂ ਪੂਰੀ ਸਖਤੀ ਕੀਤੀ ਜਾ ਰਹੀ ਹੈ, ਪਰ ਜਦੋਂ ਤੱਕ ਆਮ ਸੰਗਤ ਦਾ, ਤੁਹਾਡਾ ਸਭ ਦਾ ਸਾਥ ਸਾਡੇ ਨਾਲ ਨਹੀਂ ਹੋਏਗਾ, ਇਸ ਵਿੱਚ ਜਿੱਤ ਪਾਉਣਾ ਬਹੁਤ ਹੀ ਮੁਸ਼ਕਲ ਹੈ। ਤੁਹਾਡੇ ਆਂਢ ਗੁਆਂਢ 'ਚ, ਤੁਹਾਡੇ ਮੁਹੱਲੇ 'ਚ, ਤੁਹਾਡੇ ਪਿੰਡ 'ਚ ਕੋਈ ਨਾ ਕੋਈ ਇਹੋ ਜਿਹਾ ਹੋਊਗਾ ਜਿਹੜਾ ਨਸ਼ੇ ਵੇਚਦਾ ਹੋਊਗਾ ਜਾਂ ਕਿਸੇ ਦੀ ਮਦਦ ਕਰਦਾ ਹੋਏਗਾ। ਪੰਜਾਬ ਸਰਕਾਰ ਵੱਲੋਂ ਸਾਨੂੰ ਸਖਤ ਹਦਾਇਤਾਂ ਨੇ ਕਿ ਉਹਨੂੰ ਕਿਸੇ ਵੀ ਤਰ੍ਹਾਂ ਤੋਂ ਬਖਸ਼ਿਆ ਨਹੀਂ ਜਾਏਗਾ। ਉਸ ਤੋਂ ਇਲਾਵਾ ਜੇ ਕੋਈ ਬੱਚਾ, ਕੋਈ ਯੂਥ ਇਸ ਨਾਮੁਰਾਦ ਬਿਮਾਰੀ ਤੋਂ
ਦੇ ਇੰਚਾਰਜ ਇੰਸਪੈਕਟਰ ਜਸਵੀਰ ਸਿੰਘ ਜੀ, ਸੀਡੀਪੀਓ ਸਾਹਿਬ, ਸਾਰੀ ਸਾਡੇ ਹੈਲਥ ਡਿਪਾਰਟਮੈਂਟ ਦੀ ਟੀਮ, ਇਸ ਨਗਰ ਦੇ ਸਰਪੰਚ ਅਮਨਦੀਪ ਜੀ, ਸਮੁੱਚੀ ਪੰਚਾਇਤ, ਸਰਪੰਚ ਦਵਿੰਦਰ ਜੀ, ਸਾਡੇ ਕੋਆਰਡੀਨੇਟਰ ਰਸ਼ਪਾਲ ਜੀ, ਹੈਪੀ ਜੀ, ਸਾਰੇ ਸਾਥੀ ਬੈਠੇ ਨੇ। ਮੇਰੇ ਸਾਹਮਣੇ ਮੇਰੀਆਂ ਭੈਣਾਂ, ਨੌਜਵਾਨ, ਬਜ਼ੁਰਗ, ਫਤਿਹ ਅਰਜ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਇੱਕ ਗੱਲ ਦਾ ਅਸੀਂ ਮਾਣ ਮਹਿਸੂਸ ਕਰ ਰਹੇ ਹਾਂ ਕਿ ਜਿਵੇਂ ਦਵਿੰਦਰ ਜੀ ਦੱਸ ਕੇ ਗਏ ਨੇ ਚਿੜੀ ਦੀ ਕਹਾਣੀ, ਕਿ ਕਿਸੇ ਨੇ ਤਾਂ ਆਵਾਜ਼ ਉਠਾਈ ਪੰਜਾਬ ਦੇ ਵਿੱਚ ਕਿ ਨਸ਼ੇ ਬੰਦ ਕਰੀਏ। ਨਹੀਂ, ਇਸ ਤੋਂ ਪਹਿਲਾਂ ਨਸ਼ਿਆਂ ਦੇ ਬੰਦ ਕਰਨ ਤੇ ਰਾਜਨੀਤੀ ਕੀਤੀ ਗਈ। ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ, ਗੁਟਕੇ ਦੀ ਸਹੁੰ ਖਾ ਕੇ ਕਿ ਮੈਂ ਇੰਨੇ ਚਿਰ ਦੇ ਵਿੱਚ ਨਸ਼ਾ ਬੰਦ ਕਰੂੰਗਾ। ਲੋਕਾਂ ਨੇ ਯਕੀਨ ਕੀਤਾ ਕਿਉਂਕਿ ਬੜੇ ਮਾੜੇ ਹਾਲਾਤ ਸੀ ਪੰਜਾਬ ਦੇ, ਸਾਡੀ ਨੌਜਵਾਨੀ ਨਸ਼ਿਆਂ ਦੇ ਵਿੱਚ ਗਰਕਦੀ ਜਾ ਰਹੀ ਸੀ, ਘਰ ਘਰ ਵੈਣ ਪੈਂਦੇ ਸੀ, ਔਰ ਜਿਹਦਾ ਬੱਚਾ ਨਸ਼ਿਆਂ ਤੇ ਲੱਗਦਾ ਸੀ।
ਮਾਨ ਸਰਦਾਰ ਰਾਜਵੰਤ ਸਿੰਘ ਜੀ ਘੁੱਲੀ, ਚੇਅਰਮੈਨ ਮਾਰਕੀਟ ਕਮੇਟੀ, ਦਫ਼ਤਰ ਇੰਚਾਰਜ ਸੀਐਮ ਸਾਹਿਬ, ਉਹਨਾਂ ਦੇ ਨਾਲ ਬਹੁਤ ਹੀ ਸਤਿਕਾਰਯੋਗ ਡੀਐਸਪੀ ਸਰਦਾਰ ਦਮਨਵੀਰ ਸਿੰਘ ਜੀ, ਬਹੁਤ ਹੀ ਸਤਿਕਾਰਯੋਗ ਐਸਐਚਓ ਸਾਹਿਬ ਸਰਦਾਰ ਜਸਵੀਰ ਸਿੰਘ ਜੀ, ਯੁੱਧ ਨਸ਼ਿਆਂ ਦੇ ਵਿਰੁੱਧ ਹਲਕਾ ਕੋਆਰਡੀਨੇਟਰ ਵੱਡੇ ਵੀਰ ਸਰਦਾਰ ਰਛਪਾਲ ਸਿੰਘ ਜੀ ਭੁੱਲਰੇੜੀ, ਇਸ ਨਗਰ ਧੂਰੀ ਪਿੰਡ ਦੀ ਸਮੁੱਚੀ ਪੰਚਾਇਤ, ਸਰਪੰਚ ਸਰਦਾਰ ਅਮਨਦੀਪ ਸਿੰਘ ਜੀ, ਗੋਬਿੰਦ ਸਿੰਘ ਜੀ ਪੰਚ, ਧੰਨਾ ਸਿੰਘ ਜੀ ਪੰਚ, ਗੋਰਾ ਸਿੰਘ ਜੀ ਪੰਚ, ਅਨਵਰ ਖਾਨ ਜੀ ਪੰਚ।